ਪਿੰਡ ਹਾਂਸ ਕਲਾਂ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣੇ ਤੋਂ ਨਾ ਤਿੰਨ ਜਰਸੀਆਂ ਲੱਗੀਆਂ ਦਿਖਾਉਣ। ਇੱਕ ਤਾਂ ਆਹ ਦਿਖਾ ਦਾਂਗੇ ਪੰਜਾਬ ਵਾਲੀ, ਚੰਗੇ ਰਿਕਾਰਡ ਵਾਲੀ, ਨਾਲ ਵੀ ਵੱਛੀ ਤੇ ਹਾਈਟ ਰਹੂਗੀ ਪੂਰੀ ਫੁੱਲ। ਤੇ ਇੱਕ ਵੱਛੀ ਆਹ ਦਿਖਾ ਦਾਂਗੇ ਇੱਧਰਲੇ ਬੰਨੇ ਸੱਜਣੋ, ਆਹ ਦਿਖਾ ਦਾਂਗੇ ਤੋਹਫਾ ਪੀਸ ਫੁੱਲ ਵੱਡੀ, ਇਹ ਆ ਗਈ ਗੱਬਣ। ਤੇ ਇੱਕ ਵਹਿੜ ਆਹ ਦਿਖਾ ਦਾਂਗੇ ਇੱਧਰਲੇ ਬੰਨੇ ਤਾਜੀ ਸੂਈ। ਟੋਟਲ ਤਿੰਨ ਨਗ ਦਿਖਾ ਦਾਂਗੇ ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਇਹ ਮੰਨ ਲਓ ਵੀ ਜਰਸੀਆਂ ਦਾ ਨਾ ਇਹ ਸੱਜਣ ਸਪੈਸ਼ਲਿਸਟ ਆ ਗਿਆ, ਕਮਾਲ ਤੋਂ ਕਮਾਲ ਦੀ ਜਰਸੀ ਹੁੰਦੀ ਆ ਤੇ ਬਾਕੀ ਡਿਟੇਲ ਬਾਈ ਦੱਸ ਦੂਗਾ। ਆ ਜਾ ਚੋਬਰਾ, ਹੋਰ ਕਿਵੇਂ ਆ?
ਵਧੀਆ ਵੀਰ ਜੀ।
ਚੜ੍ਹਦੀ ਕਲਾ?
ਹਾਂਜੀ ਹਾਂਜੀ ਵੀਰੇ।
ਨਾਮ ਤੇ ਨੰਬਰ ਬੋਲ ਦੇ।
ਨਾਮ ਵੀਰੇ ਗੁਰਮੁਖ ਸਿੰਘ ਆ, ਪਿੰਡ ਹਾਂਸ ਕਲਾਂ, ਫੋਨ ਨੰਬਰ ਹੈਗਾ ਚੁਰਾਨਵੇਂ ਛੇ ਸੌ ਤੀਹ ਬਵੰਜਾ ਸੱਤ ਸੌ ਉਨਤਾਲੀ।
ਫੋਨ ਨੰਬਰ ਚੁਰਾਨਵੇਂ ਛੇ ਸੌ ਤੀਹ ਬਵੰਜਾ ਸੱਤ ਸੌ ਉਨਤਾਲੀ। ਤੇ ਸ਼ੁਰੂਆਤ ਫਿਰ ਤੋਹਫੇ ਪੀਸ ਤੋਂ ਕਹਿ ਲਈਏ ਵੀ ਇਹ ਤੋਂ ਇਹ ਤੋਂ ਕਰ ਦਈਏ।
ਹਾਂਜੀ ਵੀਰੇ। ਪਹਿਲੀ ਤੋਂ ਕਰ। ਹਾਂਜੀ ਹਾਂਜੀ।
ਮਾਰ ਲੱਭੀ ਕੈਮਰਾ, ਉਹ ਮਾਰ ਲੱਭੀ ਕੈਮਰਾ, ਤਸੱਲੀ ਕਰਾ ਦੇ ਪੂਰੀ ਫੁੱਲ। ਨਾਲ ਵੀ ਵੱਛੀ ਆ ਗਈ ਤੇ ਪਿਓਰ ਜਰਸੀ ਆ ਗਈ, ਫੁੱਲ ਹਾਈਟ ਆ ਗਈ ਹੈ ਨਾ।
ਹਾਂਜੀ ਵੀਰੇ। ਹਾਂਜੀ ਵੀਰੇ।
ਆ ਇਹਨੂੰ ਨਾ ਕੋਈ ਸੱਜਣ ਛੋਟੀ ਕਹਦੇ ਯਾਰ ਫੋਨ ਲਾ ਕੇ ਵੀ ਆ ਵੀ ਛੋਟੀ ਆ ਨਾ। ਆ ਇਹ ਛੋਟੀ ਕਹਤੀ ਤਾਂ ਮੈਂ ਕਹੂੰਗਾ ਫਿਰ ਇਦੂੰ ਵੱਡੀ ਜਰਸੀ ਤੁਹਾਨੂੰ ਕਿਤੋਂ ਮਿਲਦੀ ਵੀ ਨਹੀਂ ਜੇ ਇਹਨੂੰ ਛੋਟੀ ਕਹੂਗਾ ਭਰਾ ਕੋਈ। ਇਹ ਇੱਥੋਂ ਇੱਥੋਂ ਕਰਾ ਦੇ ਚੈੱਕ। ਕਦੋਂ ਕੁ ਸੂਈ ਆ ਇਹ?
ਇਹ ਵੀਰੇ ਸੁਬਾਹ ਦੀ ਸੂਈ ਆ ਢਾਈ ਵਜੇ।
ਢਾਈ ਵਜੇ ਦੀ। ਜੇਰ ਜੱਪਾ ਡਨ ਹੈ?
ਹਾਂਜੀ ਵੀਰੇ।
ਠੀਕ ਆ ਗੱਲ। ਨਾਲ ਆ ਗਈ ਵੱਛੀ, ਵੱਛੀ ਕਰੀ ਖੜੀ ਮਾੜੀ ਜੀ ਇੱਥੋਂ ਲੱਭੀ ਵੱਛੀ ਤੇ ਮਾਰਦੀ। ਇਹ ਕਿਹੜੇ ਸੀਮਨ ਦੀ ਆ ਬਾਈ?
ਇਹ ਇਹ ਰਿਊਮੋ ਰੂਮੀ ਦੀ ਆ, ਰੂਮੀ ਦੀ ਵੀਰੇ।
Romeo ਆ, Romeo ਆ ਮੇਰਾ ਖਿਆਲ ਹੈ ਨਾ।
ਹਾਂ ਹਾਂ, Romeo ਏ ਵੀ ਐਸ ਦਾ ਸੀਮਨ ਆ ਵੀਰੇ, ਡਾਕਟਰ ਤੋਂ ਆਈ ਆ, ਗੱਲ ਵੀ ਕਰਾ ਦਾਂਗੇ ਆਪਾਂ ਉਹਨਾਂ ਨਾਲ।
ਠੀਕ ਹੈ, ਠੀਕ ਹੈ ਗੱਲ ਆ। ਤੋ ਆਪ ਡੈਨਮਾਰਕ ਦੀ, ਵੱਛੀ ਨਾਲ Romeo ਦੀ।
ਇਹ ਆਪ ਵੀਰੇ ਡੈਨਮਾਰਕ ਦੀ ਆ।
ਤੇ ਤੋਰ ਦੇ ਖੋਲ ਕੇ।
ਹਾਂਜੀ ਵੀਰੇ।
ਸੂਆ ਕਿਹੜਾ ਸੂਈ ਆ?
ਦੂਜੇ ਸੂਏ ਸੂਈ ਆ ਵੀਰੇ,
ਸੂਆ ਦੂਜਾ। ਤੇ ਬਾਕੀ ਸੱਜਣੋ ਕੁਆਲਿਟੀ ਕਰ ਸਕਦੇ ਹੋ ਚੈੱਕ ਲੇਵੇ ਦੀ, ਵੱਡੀ ਰਹੂਗੀ ਪੂਰੀ ਫੁੱਲ ਆ ਤੇ ਆਰਡਰ ਰਹੂਗਾ ਫੋਰ ਬਾਈ ਫੋਰ ਵਾਲਾ ਸਿਸਟਮ ਆ। ਇਹ ਇੱਥੋਂ ਕਰ ਸਕਦੇ ਹੋ ਚੈੱਕ। ਤੇ ਦੁੱਧ ਦਾ ਕਿੰਨਾ ਕੁ ਰਿਕਾਰਡ ਦੱਸਿਆ ਇਹਦਾ?
ਤੇਈ ਕਿਲੋ ਚੋਇਆ ਵੀਰੇ ਪਲੂਨ ਦਾ।
ਪਹਿਲਣ ਦਾ ਆ ਵੱਡੀ ਜਰਸੀ ਆ ਗਈ ਹੈ ਨਾ।
ਹਾਂਜੀ ਵੀਰੇ।
ਆ ਇਹਦਾ ਬਾਈ ਕਹਿੰਦਾ ਪਹਿਲਣ ਦਾ ਤੇਈ ਕਿਲੋ ਦੇ ਲਗਭਗ ਚੋਇਆ ਹੋਇਆ। ਨਾਲ ਆ ਗਈ Romeo ਦੀ ਵੱਛੀ, ਆਪ ਆ ਗਈ ਡੈਨਮਾਰਕ ਦੀ। ਕਮਾਲਾ ਚੋਬਰਾ ਇਧਰਲੇ ਬੰਨੇ। ਤੇ ਬਾਕੀ ਕੁਆਲਿਟੀ ਚੈੱਕ ਕਰੀ ਜਾਂਦੇ ਹੋ ਇੱਥੇ ਤੋਂ। ਛੋਟੀ ਕੋਈ ਸੱਜਣ ਮੰਨ ਨਾ ਲਵੇ, ਵੱਡੀ ਕਹਤਾ ਤਾਂ ਵੱਡੀ ਹੋਊਗੀ, ਦਰਮਿਆਨੀ ਕਹਤਾ ਤਾਂ ਦਰਮਿਆਨੀ ਹੋਊਗੀ। ਲੈ ਚੱਲ ਚੋਬਰਾ ਅਗਲੇ ਬੰਨੇ। ਤੇ ਚਵਾਈ ਦੀ ਕਿਵੇਂ ਆ?
ਪੂਰੀ ਵਧੀਆ ਵੀਰੇ।
ਸੌ ਦੀ ਸੌ।
ਹਾਂਜੀ ਵੀਰੇ, ਪੰਜ ਕਿਲੋ ਬੌਲੀ ਕੱਢੀ ਹੋਈ ਆ ਵੀਰ।
ਠੀਕ ਆ ਗੱਲ।
ਹਾਂਜੀ।
ਕਿਹੜਾ ਹੋਰ ਘੁਮਾ ਦੇ ਇੱਥੋਂ। ਜੇ ਗੱਲ ਕਰ ਲਈਏ ਬਈ ਆਪਾਂ, ਇਹ ਹੱਥੀ ਚਵਾਈ ਤੇ ਕਿ ਮਸ਼ੀਨੀ ਤੇ ਆ?
ਹੱਥੀ ਤੇ ਵੀ ਸੀਗੀ ਵੀਰੇ, ਮਸ਼ੀਨੀ ਤੇ ਵੀ, ਉਹ ਜਿਵੇਂ ਮਰਜ਼ੀ ਚੋ ਲਿਓ ਵੀਰੇ।
ਠੀਕ ਆ, ਡਬਲ ਸ਼ੇਡ ਹੀ ਆ ਕੰਮ।
ਹਾਂਜੀ ਹਾਂਜੀ ਵੀਰੇ।
ਬਾਕੀ ਇੱਥੇ ਤੋਂ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ। ਨਾਲ ਆ ਗਈ ਵੱਛੀ, ਲੈ ਚੱਲ ਬਾਈ ਘੁਮਾ ਕੇ। ਚਵਾਈ ਦੀ ਬਾਈ ਕਹਿੰਦਾ ਰਹੂਗੀ ਸੌ ਦੀ ਸੌ ਬਿਲਕੁਲ। ਨਾਲ ਆ ਗਈ ਵੱਛੀ, ਸੂਆ ਆ ਗਈ ਦੂਜਾ। ਤੇ ਪਹਿਲਣ ਦਾ ਮਿਲਕ ਕਿੰਨਾ ਦੱਸਿਆ ਜੀ?
ਤੇਈ ਕਿਲੋ ਵੀਰੇ।
ਆ ਤੇਈ ਕੇਜੀ ਦਾ ਬਾਈ ਕਹਿੰਦਾ ਮਿਲਕ ਰਿਕਾਰਡ ਆ ਗਿਆ। ਤੇ ਬਾਕੀ ਇੱਥੇ ਤੋਂ ਕੁਆਲਿਟੀ ਕਰ ਸਕਦੇ ਹੋ ਚੈੱਕ। ਆਰਡਰ ਇਹ ਮੰਨ ਲਓ ਫੁੱਲ ਲੇਵੇ 'ਚ ਹੀ ਆ ਗਈ, ਪੂਰਾ ਫੁੱਲ ਵੱਡਾ ਆਰਡਰ ਹੀ ਆ ਗਿਆ। ਤੇ ਆਹ ਨਾਲ ਆ ਗਈ ਇਹਦੇ ਵੱਛੀ, ਮੈਨੂੰ ਇੱਥੋਂ ਕਰ ਸਕਦੇ ਹੋ ਚੈੱਕ। ਵੱਛੀ ਆ ਗਈ Romeo ਦੀ।
ਵੱਛੀ ਬਹੁਤ ਟੌਪ ਦੀ ਆ ਵੀਰੇ, ਦੇਖ।
ਕਿ ਬੈਡ ਦੇ ਲੇਵੇ ਤੇ ਵੀ ਮਾਰਨੀ ਲੱਭੀ ਕੈਮਰਾ, ਇੱਥੋਂ ਇੱਥੋਂ ਕਰਾ ਦੇ ਆਰਡਰ ਚੈੱਕ। ਇਸ ਵਾਰੀ ਕਿੰਨਾ ਕੁ ਦੁੱਧ ਦੇ ਸਕਦੀ ਇਸ ਦਾ?
ਪੱਚੀ ਕਿਲੋ ਆਰਾਮ ਨਾਲ ਚਵਾਊ ਵੀਰੇ ਵੱਛੀ।
ਪੱਚੀ ਕਿਲੋ। ਤੇ ਫੇਸ ਤੋਂ ਲਾ ਕੇ, ਆਰਡਰ ਤੋਂ ਲਾ ਕੇ, ਕਹਿਣ ਦਾ ਭਾਵ ਮੇਰਾ ਇਹ ਆ ਵੀ ਤਸੱਲੀ ਕਰਾ ਦੇ ਹਨਾ ਹਰੇਕ ਪੱਖ ਤੋਂ, ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਹੁੰਦੀ ਆ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ। ਬਾਕੀ ਸਾਊ ਸੀਲ ਪੂਰੀ ਆ ਵੀਰੇ।
ਗਰਮ ਤਾਂ ਨਹੀਂ?
ਨਾ ਨਾ ਯਾਰ, ਜਮੇ ਹੀ ਨਹੀਂ ਲੈ, ਕੁਛ ਕਰੀ ਚੱਲ ਲੈ।
ਚਾਹੇ ਮਸ਼ੀਨ ਤੇ ਲਾ ਲਾ, ਚਾਹੇ ਲਾ ਲਾ ਕਹਿ ਲਈਏ ਹੱਥੀ ਚਵਾਈ ਤੇ ਹਨਾ।
ਹਾਂ ਲੈ, ਕੋਈ ਮਤਲਬ ਹੀ ਨਹੀਂਗਾ ਵੀਰੇ।
ਪੈਸੇ ਕਿੰਨੇ ਲਵਾਂਗੇ ਫਿਰ? ਪੈਸੇ ਪੈਸੇ ਵੀ ਪੂਰਾ।
ਵੀਰੇ ਲੱਖ ਰੁਪਈਆ ਇਹਦਾ। ਹਾਂਜੀ ਵੀਰੇ।
ਉਹੀ ਗੱਲ ਆ ਵੀ ਇਹ ਮਾੜਾ ਤੇਜ਼ ਤੇਜ਼ ਚ ਹੁੰਦਾ ਕੰਮ ਤਾਂ ਫਿਰ ਮੱਝ ਮੱਝ ਦੇ ਮੁੱਲ 'ਚ ਹੀ ਜਾਣੀ ਦੀ ਹੈ ਨਾ।
ਵੀਰੇ ਮੰਨ ਕੇ ਚੱਲ ਨਹੀਂ, ਅੱਜ ਵੀ ਐਟ ਏ ਟਾਈਮ ਕਿਸੇ ਹੋਰ ਫਾਰਮ ਤੇ ਚੰਗੇ ਤੇ ਖੜੀ ਹੁੰਦੀ, ਇੱਕ ਪੱਚੀ ਉਹ ਕਰਨਾ ਸੀ ਵੀਰੇ ਅਗਲੇ ਨੇ।
ਠੀਕ ਆ ਗੱਲ।
ਹਾਂਜੀ ਵੀਰੇ।
ਆਪਾਂ ਬਾਈ ਕਹਿੰਦਾ ਦੇ ਦੇਣੀ ਆ ਪੂਰੇ ਲੱਖ ਦੀ, ਮਾਨਤਾਨ ਛੋਟ ਛੱਪਾ ਥੋੜਾ ਬਾਹਲਾ ਉਹ ਚੋਂ ਕਰ ਦਿਆਂਗੇ।
ਹਾਂਜੀ
ਤੇ ਨਾਲ ਆ ਗਈ ਵੱਛੀ।
ਹਾਂਜੀ ਹਾਂਜੀ।
ਤੇ ਹੁਣ ਮਾਰਦੇ ਲੱਭੀ ਆ ਦੋ ਨੰਬਰ ਵਾਲੀ ਯਾਰ, ਪਹਿਲਾਂ ਇਹਦੇ ਲੇਵੇ ਦੀ ਕੈਮਰਾ ਮਾਰਦੇ। ਇਹ ਗੱਭਣ ਆ ਗਈ ਵੱਛੀ। ਤੇ ਇੱਥੋਂ ਇੱਥੋਂ ਕਰਾ ਦੇ ਚੈੱਕ ਆਰਡਰ ਕੁਆਲਿਟੀ, ਨਸਾਂ ਵਾਲਾ ਲੇਵਾ ਐਨ ਪਿਆ ਗੁੰਜਾ ਜਿਵੇਂ ਕਹ ਲਈਏ।
ਸਾਊ ਸੀਲ ਇਹ ਵੀ ਪੂਰੀ ਆ ਵੀਰੇ। ਲੈ ਬਾਕੀ ਢਿੱਲਾਂ ਢੁੱਲਾਂ ਹਜੇ ਬਹੁਤ ਆ।
ਠੀਕ ਆ ਗੱਲ,
ਇਹਦੀ ਪਲੂਣ ਦੀ ਵੀਡੀਓ ਹੈਗੀ ਆ ਵੀਰੇ, ਬਾ ਕਮਾਲ ਬਣਦੀ ਆ ਚੀਜ਼, ਇਹ ਤਾਂ ਸਿਰੇ ਹੀ ਲਾ ਦਿੰਦੀ ਆ ਪੂਰਾ।
ਠੀਕ ਆ ਗੱਲ। ਕੱਦ ਇਹਦਾ ਵੀ ਫੁੱਲ ਆ ਨਾ, ਤੋਰ ਦੇ ਖੋਲ ਕੇ ਇਹਨੂੰ ਵੀ।
ਹਾਂਜੀ ਵੀਰੇ।
ਦੰਦੋਂ ਕਿਵੇਂ ਰਹੂਗੀ ਇਹ? ਆ ਲੈ ਚਲੋ ਉਧਰਲੇ ਬੰਨੇ।
ਛੇ ਦੰਦ ਆ ਵੀਰੇ।
ਆ ਦੰਦੋਂ ਰਹੂਗੀ ਬਾਈ ਕਹਿੰਦਾ ਛਿੱਗੀ। ਤੇ ਇਹਦੀ ਪਹਿਲਣ ਦੀ ਬਾਈ ਕਹਿੰਦਾ ਆਪਾਂ ਤੁਹਾਨੂੰ ਵੀਡੀਓ ਵੀ ਸ਼ੇਅਰ ਕਰ ਦਾਂਗੇ। ਨਸਾਂ ਵਾਲਾ ਲੇਵਾ ਰੱਖਦੀ ਆ, ਜਿੱਦਾਂ ਦਾ ਨਾ ਬਾਹਰ ਵਾਲੀਆਂ ਬੈੜਾਂ ਨੂੰ ਲੇਵਾ ਲੱਗਿਆ ਉਦਾਂ ਦਾ ਆਰਡਰ ਰੱਖਦੀ ਆ, ਬਿਲਕੁਲ ਠੋਸ ਆ। ਦੰਦੋਂ ਛਿੱਗੀ। ਤੇ ਦਿਨ ਕਿੰਨੇ ਕੱਢਦੀ ਆ ਇਹ?
ਤੇਈ ਤਰੀਕ ਨੂੰ ਦਿਨ ਪੂਰੇ ਆ ਵੀਰੇ ਇਹ ਬੱਚੀ।
ਤੇਈ ਤਰੀਕ ਨੂੰ।
ਹਾਂਜੀ ਵੀਰੇ।
ਅੱਜ ਮੇਰਾ ਖਿਆਲ ਆ ਤਰੀਕ ਸਤਾਰਾਂ ਹੋ ਗਈ ਹੈ ਨਾ, ਅਠਾਰਾਂ ਅਠਾਰਾਂ ਤਰੀਕ ਦੇ ਲਗਭਗ ਹੋ ਗਈ।
ਹਾਂਜੀ ਵੀਰੇ। ਅਠਾਰਾਂ।
ਤੇਈ ਨੂੰ ਬਾਈ ਕਹਿੰਦਾ ਦਿਨ ਪੂਰੇ ਨੇ। ਲੈ ਚੱਲ ਚੋਬਰਾ ਉਧਰਲੇ ਬੰਨੇ। ਤੇ ਬਾਕੀ ਇੱਥੇ ਤੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ।
ਬੱਚੀ ਦਾ ਕੱਦ ਇਹਦਾ ਵੀ ਕੋਈ ਛੋਟਾ ਨਾ ਮੰਨੇ ਵੀਰੇ। ਤੇ ਹਾਂ ਦੋਨੇ ਪੂਰੇ ਬਟ।
ਇਹ ਵੱਡੇ ਕੱਦ ਚ ਆ ਗਈਆਂ ਦੋਨੇ ਆ। ਵੱਡੀਆਂ ਕਹਿੰਦੇ ਤਾਂ ਵੱਡੀਆਂ ਹੋਣਗੀਆਂ, ਗਾਰੰਟੀ ਵਾਲਾ ਸਿਸਟਮ ਹੀ ਰਹੂਗਾ ਇਦਾਂ ਦਾ।
ਹਾਂਜੀ ਹਾਂਜੀ ਵੀਰੇ।
ਬਾਈ ਕਹਿੰਦਾ ਗਾਰੰਟੀ ਵਾਲਾ ਸੀਨ ਰਹੂਗਾ। ਤੇ ਦਿਨ ਕੱਢਦੀ ਆ ਚਾਰ ਤੋਂ ਪੰਜ ਤੇ ਲੇਵਾ ਬਿਲਕੁਲ ਫਿਕਸ ਰੱਖਦੀ ਆ।
ਬਾਕੀ ਸਾਊ ਸੀਲ ਇਹ ਵੀ ਬਹੁਤ ਆ, ਲੈ ਜਿਵੇਂ ਮਰਜੀ ਬੈਠਾ ਰਹੇ।
ਠੀਕ ਆ ਗੱਲ।
ਹਾਂਜੀ।
ਤੇ ਸੁਭਾਅ ਦੀ ਠੰਡੀ ਆ। ਲੈ ਚਲੋ ਉਧਰਲੇ ਬੰਨੇ ਗਾਂ ਨੂੰ। ਕਿੰਨਾ ਕੁ ਦੁੱਧ ਪਾਇਆ ਨੇ ਪਹਿਲਾਂ ਨੇ?
ਪਲੂਣ ਨੇ ਅਠਾਰਾਂ ਕਿਲੋ ਦਿੱਤਾ ਵੀਰੇ, ਐਤਕੀ ਵੀਹ ਪਲੱਸ ਚੱਲੂਗੀ ਚੱਲੂਗੀ ਆਰਾਮ ਨਾਲ।
ਅਠਾਰਾਂ ਕਿੱਲੋ। ਠੀਕ ਆ, ਲੈ ਚੱਲ ਲੈ ਚੱਲ ਲੈ ਚੱਲ ਗਾਂ ਨੂੰ ਲੈ ਚੱਲ। ਆ ਪਹਿਲਣ ਦਾ ਬਾਈ ਕਹਿੰਦਾ ਅਠਾਰਾਂ ਕੇਜੀ ਦਾ ਮਿਲਕ ਰਿਕਾਰਡ ਆ, ਚਾਰ ਤੋਂ ਪੰਜ ਦਿਨ ਕੱਢਦੀ ਆ।
ਕੋਈ
ਲੈ ਉਰਲੇ ਬੰਨੇ ਬਾਈ।
ਕਿਉਂਕਿ ਉਹ ਆ ਬਾਕੀ ਗਾਂ ਟਾਈਮ ਵੀ ਸਹੀ ਆ ਜਾਣਾ ਵੀਰੇ ਹੁਣ।
ਠੀਕ ਆ ਗੱਲ। ਤੇ ਬਾਕੀ ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਲੈ ਚੱਲ ਲੈ ਚੱਲ ਅੰਦਰਲੇ ਬੰਨੇ ਲੈ ਚੱਲ। ਤੇ ਫੇਸ ਕੁਆਲਿਟੀ ਤੋਂ ਲਾ ਕੇ ਇੱਥੇ ਤੋਂ ਨਾ ਇਹਦੀ ਤੁਸੀਂ ਆਰਡਰ ਕੁਆਲਿਟੀ ਚੈੱਕ ਕਰ ਲਿਓ। ਨਸਾਂ ਵਾਲਾ ਆਰਡਰ ਰੱਖਦੀ ਆ, ਬਿਲਕੁਲ ਨਾਲ ਲੱਗਮਾ ਜਾਂ ਉਹ ਚੀਜ਼ ਨਹੀਂ ਵੀ ਟੁੱਟਮਾ ਜਾਂ ਲਫਾਫਾ ਜਾਂ ਰੱਖੂਗੀ ਕਿਸੇ ਵੀ ਪੱਖ ਤੋਂ। ਤੇ ਬਾਕੀ ਇੱਥੋਂ ਕੁਆਲਿਟੀ ਵੱਛੀ ਦੀ ਚੈੱਕ ਕਰ ਸਕਦੇ ਹੋ, ਐਨ ਠੋਸ ਹਵਾਨੇ ਦੀ ਆ ਗਈ। ਲੱਭੀ ਇੱਥੋਂ ਕਰਾ ਦੇ ਤਸੱਲੀ ਓਏ। ਇਹ ਇੱਥੋਂ ਇੱਥੋਂ ਕਰਾ ਦੇ, ਜਦੋਂ ਐ ਐ ਨੂੰ ਜਾਊਗੀ ਨਾ। ਇਹ ਇੱਥੋਂ ਇੱਥੋਂ ਦਿਖਾ ਦੇ। ਛਿੱਗੀ ਆ ਗਈ। ਕਿੰਨਾ ਦੁੱਧ ਦੱਸਿਆ ਪਹਿਲਾਂ ਦਾ?
ਪਲੂਣ ਦਾ ਅਠਾਰਾਂ ਕਿਲੋ ਵੀਰੇ।
ਅਠਾਰਾਂ ਕੇਜੀ ਪਾਇਆ ਹੋਇਆ ਬਾਈ ਕਹਿੰਦਾ ਪਹਿਲਾਂ ਨੇ। ਤੇ ਗਾਂ ਵਾਲੇ ਬੰਨੇ ਵੀ ਕਰਾ ਦੀ ਲੇਵਾ ਚੈੱਕ, ਉਰਲੇ ਬੰਨੇ ਮਾਰਦੀ ਕੈਮਰਾ। ਇਹ ਇੱਥੋਂ ਕਰਾ ਦੇ ਚੈੱਕ। ਨਸਾਂ ਵਾਲਾ ਫੋਰ ਬਾਈ ਫੋਰ ਵਾਲਾ ਸਿਸਟਮ ਆ। ਕੱਦ ਆ ਗਿਆ ਫੁੱਲ ਵੱਡਾ, ਕੱਦ ਕੋਈ ਭਰਾ ਛੋਟਾ ਨਾ ਮੰਨੇ, ਦੋਨਾਂ ਦਾ ਕੱਦ ਇਹ ਮੰਨ ਲਓ ਵੀ ਇੱਕੋ ਨਾਲ ਦਾ ਹੀ ਆ ਗਿਆ ਹਨਾ।
ਹਾਂਜੀ ਵੀਰੇ।
ਇਹਦਾ ਰੇਟ ਕੀ ਰਹੂਗਾ ਅੱਜ?
ਇਹਦਾ ਬਾਨਵੇਂ ਹਜ਼ਾਰ ਦੀ ਵੱਛੀ ਦੇ ਦਾਂਗੇ ਵੀਰੇ।
ਇਹ ਦੇ ਦਾਂਗੇ ਬਾਨਵੇਂ ਦੀ, ਉਹ ਦੇਵਾਂਗੇ ਲੱਖ ਦੀ, ਜੇ ਕੋਈ ਸੱਜਣ ਦੋਨੀ ਲੈਂਦਾ ਇਹ।
ਦੋਨੇ ਲੈਂਦਾ ਕੋਈ ਨਾ ਵੀਰੇ, ਹੋ ਜਾਊਗਾ ਕੋਈ ਚੱਕਰ ਨਹੀਂ।
ਕਰਦਾ ਹੈ ਮਨ ਤਾਂ ਨਾ, ਕਰਦਾ ਹੈ ਮਨ ਖੁਸ਼ ਆਏ ਗਏ ਭਰਾ ਦਾ ਕੇ ਲਈਏ, ਆਏ ਗਏ ਸੱਜਣ ਦਾ ਕਰ ਦਾਂਗੇ ਬਾਈ ਕਹਿੰਦਾ ਮਨ ਖੁਸ਼।
ਹਾਂਜੀ ਹਾਂ ਹਾਂਜੀ ਹਾਂਜੀ ਵੀਰੇ। ਹਾਂ ਹਾਂ ਵੀਰੇ।
ਇੱਕ ਆ ਗੱਬਣ ਦਿਖਾਤੀ ਛਿੱਗੀ, ਪਹਿਲਣ ਦਾ ਮਿਲਕ ਰਿਕਾਰਡ ਬਹੁਤ ਟੌਪ ਦਾ, ਤੇ ਇੱਕ ਆ ਤਾਜੀ ਦਿਖਾਤੀ। ਇਹਦੇ ਸੀਮਨ ਦੀ ਡਿਟੇਲ ਦੇ ਤਾਂ ਕਿਹੜਾ ਲੱਗਿਆ?
ਹਾਂਜੀ। ਇਹਦੇ ਇਹ ਇਹ ਡੈਨਮਾਰਕ ਦੀ ਹੈ ਵੀਰੇ ਗਾਹਾਂ ਗੱਬਣ, ਤੇ ਇਹ ਏ ਬੀ ਐਸ ਦੀ ਆਪ ਹੈ
ਏ ਬੀ ਐਸ ਦੀ ਆਪ ਆ, ਅੱਗੇ ਇਹਦੇ ਲੱਗਿਆ ਡੈਨਮਾਰਕ ਦਾ।
ਡੈਨਮਾਰਕ ਦਾ ਵੀਰੇ। ਇਹ ਇਹਨਾਂ ਦੋਨਾਂ ਦੀ ਵੀਰੇ ਇੱਕ ਘਰੋਂ ਲਈਆਂ, ਡਾਕਟਰ ਤੋਂ ਲਈਆਂ ਇਹ ਬੰਦਾ, ਉਹਦੇ ਨਾਲ ਆਪਾਂ ਸਾਰੀ ਗੱਲ ਵੀ ਕਰਾ ਦਾਂਗੇ ਸਿੱਧੀ, ਆਪਾਂ ਨੂੰ ਐਡਾ ਨਹੀਂ ਕੋਈ ਚੱਕਰ।
ਠੀਕ ਆ ਗੱਲ, ਠੀਕ ਆ ਗੱਲ। ਇਹ ਬਾਈ ਕਹਿੰਦਾ ਇੱਕ ਡਾਕਟਰ ਤੋਂ ਲਈਆਂ, ਕਿਉਂਕਿ ਡਾਕਟਰ ਸੀਮਨ ਵੀ ਚੰਗਾ ਯੂਜ਼ ਕੀਤਾ ਹੋਇਆ ਘਰੇ ਤੇ ਪ੍ਰੈਗਨੈਂਟ ਵੀ ਹੈ ਨਾ, ਚੰਗੇ ਸੀਮਨ ਤੋਂ ਆ ਗਈਆਂ।
ਹਾਂਜੀ ਵੀਰੇ।
ਤੇ ਹੁਣ ਮਾਰ ਦੇ ਲੱਭੀ ਤਿੰਨ ਨੰਬਰ ਵਾਲੀ ਤੇ ਕੈਮਰਾ। ਇਹਦੇ ਨਾਲ ਮੇਰਾ ਖਿਆਲ ਆ ਬੱਚਾ ਆ ਗਿਆ ਨਾ?
ਹਾਂਜੀ ਵੀਰੇ।
ਇਹ ਦੰਦੋਂ ਕਿਵੇਂ ਰਹੂਗੀ?
ਇਹ ਦੋ ਦੰਦ ਆ ਵੀਰੇ।
ਦੁੱਗੀ?
ਹਾਂਜੀ ਵੀਰੇ।
ਥਾਣ ਥਾਣ ਦਾ ਬੜਾ ਲੱਗਿਆ ਯਾਰ ਦੁੱਗੀ ਦੇ ਹਿਸਾਬ ਨਾਲ।
ਹਾਂ, ਪਲੂਣ ਆ ਵੀਰੇ, ਆਪਾਂ ਉਹ ਤਾਂ ਚੈੱਕ ਕਰਾ ਦੇਣੀ ਆ ਵੀਡੀਓ 'ਚ ਹੀ।
ਠੀਕ ਆ ਗੱਲ।
ਹਾਂਜੀ ਵੀਰੇ।
ਆ ਦੰਦ ਕਰਾਈ ਦੇ ਚੈੱਕ ਇੱਥੇ ਲੱਭੀ, ਮਾਰ ਦੇ ਕੈਮਰਾ ਕੋਈ, ਇਹ ਇੱਥੋਂ ਕਰਾ ਦੇ ਚੈੱਕ। ਪਿਓਰ ਦੁੱਗੀ ਆ ਗਈ ਹੈ ਨਾ?
ਹਾਂਜੀ ਵੀਰੇ।
ਹਾਂ, ਪਿਓਰ ਦੁੱਗੀ ਆ ਗਈ। ਲੈ ਚੱਲ, ਲੈ ਚੱਲ, ਲੈ ਚੱਲ, ਇੱਥੋਂ ਗਾਂਹ ਵਾਲੇ ਬੰਨੋਂ ਕਰਾ ਦੀ ਆਰਡਰ ਚੈੱਕ। ਇਹ ਇੱਥੋਂ ਮਾਰਦੀ ਕੈਮਰਾ ਤੇ ਰੰਗ ਰੁੰਗ ਚੰਗਾ ਹਨਾ?
ਹਾਂਜੀ ਵੀਰੇ।
ਆ ਪਾਲਾ ਇਹਨੂੰ ਇੱਕ ਬੰਨੇ।
ਕੱਦ ਬਾਕੀ ਇਹਦਾ ਵੀ ਵਧੀਆ ਵਾ ਵੀਰੇ, ਚੱਲ ਜਿੰਨੀ।
ਆਰਡਰ 'ਚ ਭਾਲ ਰੱਖਦੀ ਇੱਕ ਬੰਨੇ ਥੋੜੀ ਜਿਹੀ।
ਹਾਂਜੀ ਵੀਰੇ, ਥੋੜੀ ਜਿਹੀ ਰੱਖਦੀ ਆ, ਹਫਤੇ ਦਾ ਸੂ- ਅਹ ਸੂਆ ਹਫਤਾ ਹੋ ਗਿਆ ਸੂਈ ਨੂੰ। ਹਾਂਜੀ।
ਓਕੇ, ਸਾਈਡ ਸੂਟ ਤਾਂ ਨਹੀਂ ਕੱਟਦੀ?
ਨਾ ਨਾ, ਜਮਾ ਹੀ ਨਹੀਂ ਵੀਰੇ।
ਦੁੱਧ ਦੁੱਧ ਵੱਧ ਘੱਟ ਕਿਸੇ ਪਾਸੇ?
ਮਤਲਬ ਹੀ ਨਹੀਂ ਕੋਈ, ਧਾਰ ਨਾ ਧਾਰ ਬਰਾਬਰ ਹੋਊਗੀ।
ਠੀਕ ਆ। ਹਾਈਟ ਇਹਦੀ ਵੀ ਚੰਗੀ ਆ ਦੁੱਗੀ ਦੇ ਹਿਸਾਬ ਨਾਲ ਕਹੂੰਗਾ।
ਹਾਂਜੀ ਵੀਰੇ।
ਕਿੰਨਾ ਦੁੱਧ ਹਾਜ਼ਰ ਅੱਜ?
ਬਾਰਾਂ ਕਿਲੋ ਤਿਆਰ ਆ ਵੀਰੇ।
ਬਾਰਾਂ ਤਿਆਰ, ਨਾਲ ਆ ਗਿਆ ਮੇਲ ਕਾਫ, ਦੰਦੋਂ ਆ ਗਈ ਦੁੱਗੀ।
ਹਾਂਜੀ।
ਲਿਆ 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 ਲਿਆ, ਘੁਮਾ ਦੇ ਘੁਮਾ ਦੇ। ਤੇ ਥਣ ਤਾਂ ਚੰਗਾ ਲੱਗਿਆ ਨਾ?
ਹਾਂਜੀ ਵੀਰੇ।
ਆ ਦੂਰਾ ਥਣ ਹੀ ਲੱਗਿਆ। ਚਵਾਈ ਦੀ ਕਿਵੇਂ ਰਹੂਗੀ?
ਪੂਰੀ ਸਾਊ ਆ, ਕੋਈ ਨਿਆਣਾ ਪਾਉਣ ਦੀ ਨਹੀਂ ਲੋੜ, ਆਈਂ ਬਹਿ ਜਾਣਾ ਵੀਰੇ ਬੱਚਾ।
ਠੰਡੀ ਬਿਲਕੁਲ।
ਹਾਂਜੀ ਵੀਰੇ।
ਤੇ ਮੌਸਮ ਸਾਰੇ ਕੱਟ ਜੂਗੀ ਹਨਾ?
ਹਾਂਜੀ ਵੀਰ।
ਆ ਗਰਮੀ ਸਰਦੀ ਜਿੱਦਾਂ ਦੇ ਮਰਜ਼ੀ ਮੌਸਮ 'ਚ ਰੱਖ ਲਿਓ। ਘੁਮਾ ਲਿਆ ਬਈ ਇੱਥੋਂ। ਬਾਰਾਂ ਕਿਲੋ ਟਾਈਮ ਤੋਂ ਟਾਈਮ ਮਣਿਆ ਦਾਂਗੇ ਠੰਡਾ।
ਹਾਂਜੀ ਹਾਂਜੀ ਵੀਰ।
ਆ ਲਿਆ ਲਿਆ, ਉਰਲੇ ਉਰਲੇ ਬੰਨੇ ਲਿਆ, ਇੱਥੋਂ ਮਾਰਦੀ ਲੱਭੀ ਫੇਸ ਤੇ ਕੈਮਰਾ। ਚਵਾਈ ਦੀ ਹੈਗੀ ਆ ਜਿਸ ਤਰ੍ਹਾਂ ਕਹਿ ਲਈ ਵੀ ਗਰਲੈਂਡੋ ਦਾ ਚਵਾ ਹੁੰਦਾ।
ਸਾਊ ਆ ਪੂਰੀ, ਜਿਹੋ ਜਿਹਾ ਥਣ ਲੱਗਿਆ ਉਨੀ ਉਹ ਮੋਟੀ ਚਵਾਈ ਆ ਵੀਰੇ।
ਫੁੱਲ ਮੋਟਾ ਚੋਣ।
ਹਾਂਜੀ।
ਦੁੱਗੀ ਬੱਛੀ ਆ ਜਿਹੜੀ ਤਿੰਨ ਨੰਬਰ ਵਾਲੀ ਦਾ ਰੇਟ ਕੀ ਰਹੂਗਾ ਬਾਈ?
ਰੇਟ ਵੀਰੇ ਤਰੇਹਠ ਹਜ਼ਾਰ ਰੁਪਈਆ ਇਹਦਾ।
ਰੇਟ ਦੀ ਦੇ ਦਾਂਗੇ।
ਹਾਂਜੀ ਵੀਰੇ।
ਟਾਈਮ ਤੋਂ ਟਾਈਮ ਬਾਰਾਂ ਕਿਲੋ ਦੁੱਧ ਚਵਾ ਕੇ ਦੇ ਦਾਂਗੇ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ।
ਇਹ ਆ ਗਈ ਦੰਦੋਂ ਦੁੱਗੀ ਤੇ ਆਹ ਵੱਛੀ ਆ ਗਈ ਦੰਦੋਂ ਛਿੱਗੀ। ਇਹ ਮੰਨ ਲਓ ਵੀ ਗੱਭਣ ਆ, ਇਹ ਕੱਢਦੀ ਆ ਦੋ ਚਾਰ ਦਿਨ, ਕੁਆਲਿਟੀ ਵਾਲੀ ਵੱਛੀ ਆ ਗਈ। ਤੇ ਬਾਕੀ ਆਰਡਰ ਬੜਾ ਕਮਾਲ ਦਾ ਰੱਖਦੀ ਆ। ਤੇ ਇੱਕ ਤੁਹਾਨੂੰ ਇਧਰਲੇ ਬੰਨੇ ਤਾਜੀ ਸੂਈ ਦਿਖਾਤੀ ਬਿਲਕੁਲ। ਤਾਂ ਨੰਬਰ ਕਿਹੜਾ ਹੋਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਤੀਹ ਬਵੰਜਾ ਸੱਤ ਉਨਤਾਲੀ ਵੀਰੇ।
ਚੁਰਾਨਵੇਂ ਛੇ ਸੌ ਤੀਹ ਬਵੰਜਾ ਸੱਤ ਉਨਤਾਲੀ ਬਾਈ ਦਾ ਨੰਬਰ ਆ। ਪਿੰਡ ਹਾਂਸ ਕਲਾਂ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣਾ।
ਹਾਂਜੀ।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।